ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਐਸੇ ਵਿਚਾਰ ਦਿਮਾਗ 'ਚ ਆ ਜਾਂਦੇ ਹੈ ਜਿਹੜੇ ਸੋਚਣ ਵਾਸਤੇ ਮਜਬੂਰ ਕਰ ਦਿੰਦੇ ਹੈ। ਸੰਸਾਰ ਦੇ ਮਨੁੱਖਾਂ ਦਾ ਦਸਤੂਰ ਹੈ ਕਿ ਤੁਸੀਂ ਦੁਨੀਆ ਵਾਸਤੇ ਚਾਹੇ ਲੱਖ ਚੰਗੇ ਹੋ ਜਾਓ, ਪਰ ਜਿਨ੍ਹਾਂ ਦੀ ਸੋਚ ਘਟੀਆ, ਉਹ ਮਨੁੱਖ ਕਦੀ ਵੀ ਦੂਸਰੇ ਵਾਸਤੇ ਚੰਗਾ ਨਹੀਂ ਸੋਚਦੇ। ਉਹਨਾਂ ਦੇ ਦਿਮਾਗ ਦੇ ਵਿੱਚ ਸਦਾ ਹੀ ਘਟੀਆ ਸੋਚ ਬਣੀ ਰਹਿੰਦੀ ਹੈ। ਜਿਹੜੇ ਮਨੁੱਖ ਦੂਸਰਿਆਂ ਵਾਸਤੇ ਚੰਗਾ ਸੋਚਦੇ ਹਨ, ਉਹ ਵਧੀਆ ਸੋਚ ਤੇ ਚੰਗੀ ਸੋਚ ਲੈ ਕੇ ਜ਼ਿੰਦਗੀ ਜੀ ਰਹੇ ਹੈ। ਸਾਰਿਆਂ ਨੂੰ ਵਧੀਆ ਸੋਚ ਲੈ ਕੇ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ।